ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ ਥਾਣਾ ਆਰਿਫ਼ ਕੇ ਵਿਖੇ, ਇਹਦਾ ਮੁੱਖ ਕਾਰਨ ਕੀ ਹੈ? ਕਿਸ ਕਾਰਨ ਇਹ ਧਰਨਾ ਲਗਾਇਆ ਗਿਆ?
ਇਹ ਧਰਨਾ ਲਾਉਣ ਦਾ ਮੁੱਖ ਕਾਰਨ ਇਹ ਆ ਕਿ ਜੋ ਐਲਾਨ ਕੀਤਾ ਹੋਇਆ ਸੀ ਦੋਨਾਂ ਫੋਰਮਾਂ ਨੇ ਕਿ 6 ਮਈ ਨੂੰ ਸ਼ੰਭੂ ਥਾਣੇ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ 19 ਤੇ 20 ਤਰੀਕ ਨੂੰ ਜਿਹੜਾ ਸਾਡੇ ਕਿਸਾਨਾਂ ਤੇ ਬੜਾ ਤਸ਼ੱਦਦ ਕੀਤਾ ਗਿਆ, ਸਮਾਨ ਚੋਰੀ ਹੋਇਆ ਵਾ, ਜਿਹੜਾ ਟਰਾਲੀਆਂ ਚੋਰੀ ਹੋਈਆਂ ਵਾ, ਤੇ ਪੁਲਿਸ ਪ੍ਰਸ਼ਾਸਨ ਚੋਰੀ ਕਰਨ ਵਾਲਿਆਂ ਤੇ ਨਾ ਕੋਈ ਕਾਰਵਾਈ ਕਰ ਰਿਹਾ। ਤੇ ਉੱਥੋਂ ਦੇ ਜਿਹੜੇ ਥਾਣਾ ਇੰਚਾਰਜ ਐਸਐਚਓ ਹਰਪ੍ਰੀਤ ਸਿੰਘ, ਜਿਹਨੇ ਬਰਾਮਕੇ ਜਥੇਬੰਦੀ ਦੇ ਸੂਬਾ ਪ੍ਰਧਾਨ ਦੀ ਜਿਹੜੀ ਵੱਡੇ ਪੱਧਰ ਤੇ ਕੁੱਟਮਾਰ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਐਲਾਨ ਕੀਤਾ ਹੋਇਆ ਸੀ, ਜਿਹਦੇ ਵਿੱਚੋਂ ਭਗਵੰਤ ਮਾਨ ਸਰਕਾਰ ਰਾਤ ਦੀ ਬੁਖਲਾਹਟ ਦੇ ਵਿੱਚ ਆਈ ਹੋਈ ਆ। ਉਹਨਾਂ ਨੇ ਰਾਤ ਦੀ ਆਗੂਆਂ ਦੀ ਜਿਹੜੀ ਫੜੋ ਫੜਾਈ ਉਹ ਸ਼ੁਰੂ ਕੀਤੀ ਆ, ਜਿਹਦੇ ਵਿੱਚੋਂ ਸਰਜੀਤ ਸਿੰਘ ਫੌਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ਿਲ੍ਹਾ ਆਗੂ ਨੇ, ਉਹਨਾਂ ਨੂੰ ਜਿਹੜਾ ਸਵੇਰੇ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਆਈ ਆ। ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਇੰਦਰਜੀਤ ਸਿੰਘ ਜੀ ਬਾਠ, ਉਹਨਾਂ ਨੂੰ ਘਰ ਦੇ ਵਿੱਚ ਹਾਊਸ ਅਰੈਸਟ ਜਿਹੜਾ ਕੀਤਾ ਹੋਇਆ ਵਾ ਕੱਲੀ ਵਾਲਾ ਪਿੰਡ ਵਿਖੇ। ਇਸੇ ਤਰ੍ਹਾਂ ਹੋਰ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਸੀ, ਜਿਹਦੇ ਵਿਰੋਧ ਦੇ ਵਿੱਚ ਥਾਣਾ ਆਰਿਫ਼ ਕੇ ਦੇ ਅਸੀਂ ਅੱਗੇ ਆਣ ਕੇ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਧਰਨਾ ਸ਼ੁਰੂ ਕਰ ਦਿੱਤਾ। ਸਾਡੀ ਮੰਗ ਆ ਕਿ ਸਾਡੇ ਆਗੂ ਜਿਹੜੇ ਉਹ ਤੁਰੰਤ ਰਿਹਾ ਕੀਤੇ ਜਾਣ, ਨਹੀਂ ਤਾਂ ਸਾਡਾ ਸ਼ਾਂਤਮਈ ਪ੍ਰੋਟੈਸਟ ਜਿਹੜਾ ਆਗੂਆਂ ਦੀ ਰਿਹਾਈ ਤੱਕ ਜਿਹੜਾ ਜਾਰੀ ਰਹੂਗਾ। ਭਗਵੰਤ ਮਾਨ ਸਰਕਾਰ ਜੇਕਰ ਵਾਕਈ ਲੋਕਾਂ ਦੇ ਮਸਲਿਆਂ ਤੇ ਸੰਜੀਦਾ ਵਾ, ਜੋ ਲੋਕ ਕਿਸਾਨਾਂ ਦੇ ਮੰਗਾਂ ਮਸਲੇ ਆ ਉਹਨਾਂ ਦੇ ਹੱਲ ਵਾਲੇ ਪਾਸੇ ਆਉਣਾ ਚਾਹੁੰਦਾ ਤੇ ਟੇਬਲ ਤੇ ਕਿਸਾਨਾਂ ਦੇ ਨਾਲ ਗੱਲਬਾਤ ਰਾਹੀਂ ਹੱਲ ਕੱਢਣਾ ਚਾਹੀਦਾ। ਫੜੋ ਫੜਾਈ ਦੇ ਨਾਲ ਭਗਵੰਤ ਮਾਨ ਜੀ ਮਸਲਿਆਂ ਦੇ ਹੱਲ ਨਹੀਂ ਹੋਣੇ। ਜਿਹੜਾ ਤੁਸੀਂ ਮੁੱਦਿਆਂ ਨੂੰ ਡੀਰੇਲ ਕਰਨ ਖਾਤਰ ਬਿਆਨ ਦੇ ਰਹੇ ਜੋ ਅਸੀਂ ਸੜਕਾਂ ਨਹੀਂ ਜਾਮ ਕਰਨ ਦਿਆਂਗੇ, ਰੇਲਾਂ ਨਹੀਂ ਜਾਮ ਕਰਨ ਦਿਆਂਗੇ, ਅਸੀਂ ਕਹਿਣਾ ਚਾਹੁੰਦੇ ਸਾਡੀ ਮਨਸ਼ਾ ਹੀ ਕੋਈ ਨਹੀਂ ਸੜਕਾਂ ਰੇਲਾਂ ਜਾਮ ਕਰਨ ਦੀ, ਨਾ ਪਹਿਲਾਂ ਸੀ ਨਾ ਹੁਣ ਆ। ਪਰ ਜਦੋਂ ਤੁਸੀਂ ਸਾਡੇ ਕਿਸਾਨਾਂ ਦੀ ਸੁਣਵਾਈ ਨਹੀਂ ਜੋ ਕਰ ਰਹੇ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ 'ਚ ਭਾਰਤਮਾਲਾ ਯੋਜਨਾ ਤਹਿਤ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਦੀ ਵੀ ਜਿਹੜੀ ਪੁਲਿਸ ਖਿੱਚੋ ਧੂਹੀ ਤੁਹਾਡੇ ਕਹਿਣ ਦੇ ਉੱਤੇ ਕਰ ਰਹੀ ਆ, ਰੋਜ਼ਾਨਾ ਧਾੜਾਂ ਬੰਨ੍ਹ ਕੇ ਪੁਲਿਸ ਦੀਆਂ ਆਉਂਦੀਆਂ ਗ੍ਰਿਫਤਾਰੀਆਂ ਚੱਲ ਰਹੀਆਂ ਵਾ, ਉਹਦੇ ਤੇ ਤੁਸੀਂ ਕਿਉਂ ਨਹੀਂ ਮਸਲੇ ਦਾ ਹੱਲ ਕਰ ਰਹੇ? ਸਾਡੇ ਵਾਜਬ ਕਿਸਾਨਾਂ ਨੂੰ ਵਾਜਬ ਮੁੱਲ ਕਿਉਂ ਨਹੀਂ ਦਿੱਤਾ ਜਾ ਰਿਹਾ? ਤੁਸੀਂ ਜੇਕਰ ਵਾਕਈ ਸੰਜੀਦਾ ਜੋ, ਟੇਬਲ ਤੇ ਬੈਠ ਕੇ ਉਹਨਾਂ ਦਾ ਮਸਲਿਆਂ ਦਾ ਹੱਲ ਕਰੋ। ਇਸੇ ਤਰ੍ਹਾਂ ਜਿਹੜਾ ਸਾਡਾ ਮੋਰਚਾ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀ, ਤੁਸੀਂ ਵਿੱਚ ਅੜਿੱਕਾ ਬਣੇ ਜੋ, ਸਾਡੇ ਉੱਤੇ ਤਸ਼ੱਦਦ ਕੀਤਾ ਵਾ। 19 ਮਾਰਚ ਨੂੰ ਸਾਡੇ ਆਗੂ ਗ੍ਰਿਫਤਾਰ ਕੀਤੇ ਆ, ਉਹਦੇ ਸਬੰਧ ਦੇ ਵਿੱਚ ਅਸੀਂ ਥਾਣਾ ਸ਼ੰਭੂ ਦਾ ਘਿਰਾਓ ਕਰਨਾ ਵਾ ਸਵੇਰੇ, ਪਰ ਤੁਹਾਨੂੰ ਸ਼ਾਂਤਮਈ ਤਰੀਕੇ ਨਾਲ ਇਹ ਵਿਰੋਧ ਪ੍ਰਦਰਸ਼ਨ ਜਿਹੜਾ ਸਾਡਾ ਰਾਈਟ ਬਣਦਾ ਉਹ ਕਰਨ ਦੇਣਾ ਚਾਹੀਦਾ। ਨਾ ਸਾਡਾ ਸੜਕਾਂ ਜਾਮ ਕਰਨ ਦਾ ਕੋਈ ਮਨਸ਼ਾ ਹੈਗੀ ਆ, ਨਾ ਕੋਈ ਇਰਾਦਾ ਹੈਗਾ ਵਾ। ਸਾਡਾ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਨ ਦਾ ਰਾਈਟ ਆ, ਸਾਨੂੰ ਕਰਨ ਦੇਣਾ ਚਾਹੀਦਾ ਵਾ। ਇੱਥੇ ਵੀ ਡਿਪਟੀ ਸਾਹਿਬ ਕਹਿ ਰਹੇ ਆ ਤੁਸੀਂ ਜਿਹੜਾ ਧਰਨਾ ਬੰਦ ਕਰ ਦਿਓ, ਸਾਡਾ ਰਾਈਟ ਆ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਰੱਖਾਂਗੇ ਜਦੋਂ ਤੱਕ ਜਿਹੜਾ ਸਾਡੇ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ।
ਪ੍ਰਧਾਨ ਜੀ, ਕਿੰਨੇ ਆਗੂ ਜਿਹੜੇ ਆ ਆਰਿਫ਼ ਕੇ ਥਾਣੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਗਏ ਵੱਖ-ਵੱਖ ਪਾਰਟੀਆਂ ਦੇ?
ਉਹ ਅੱਜ ਥਾਣਾ ਆਰਿਫ਼ ਕੇ ਦੀ ਪੁਲਿਸ ਵੱਲੋਂ ਆਰਫਕਿਆਂ ਦੇ ਏਰੀਏ ਚੋਂ ਤਿੰਨ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਕਿਸਾਨ ਆਗੂ ਸਰਜੀਤ ਸਿੰਘ ਜੀ, ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਆਗੂ ਹਨ। ਦੂਸਰਾ ਉਹਨਾਂ ਦੇ ਨਾਲ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਜਥੇਬੰਦੀ ਦੇ ਸੂਬਾ ਪ੍ਰਧਾਨ ਮਲਕੀਤ ਸਿੰਘ ਜੀ ਨੂੰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤੀਸਰਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦੇ ਆਗੂ ਚਮਕੌਰ ਸਿੰਘ, ਉਹਦੇ ਫਾਦਰ ਸਿੰਘ ਨੂੰ ਲੈ ਆਏ, ਚਮਕੌਰ ਸਿੰਘ ਨਹੀਂ ਮਿਲੇ ਘਰੇ। ਪੁਲਿਸ ਨੇ ਇਹਨਾਂ ਤਿੰਨਾਂ ਕਿਸਾਨ ਆਗੂਆਂ ਨੂੰ ਅਰੈਸਟ ਕੀਤਾ ਆ, ਜਿਸ ਤੇ ਗੱਲਬਾਤ ਕਰਨ ਲਈ ਅਸੀਂ ਐਸਐਚਓ ਰਵੀ ਕੁਮਾਰ ਅਤੇ ਡਿਪਟੀ ਫਿਰੋਜ਼ਪੁਰ ਨਾਲ, ਡੀਐਸਪੀ ਫਿਰੋਜ਼ਪੁਰ ਨਾਲ ਗੱਲਬਾਤ ਕੀਤੀ ਤੇ ਥਾਣਾ ਪਹੁੰਚੇ ਤੇ ਉਹਨਾਂ ਨੂੰ ਲੋਗੋ ਸਾਫ਼ ਇਨਕਾਰੀ ਆਈ ਵੀ ਜੇ ਤਾਂ ਪੰਜਾਬ ਸਰਕਾਰ ਦਾ ਜਾਂ ਉੱਪਰੋਂ ਲੈਵਲ ਤੋਂ ਅਧਿਕਾਰੀਆਂ ਦਾ ਆਰਡਰ ਆਊਗਾ ਤੇ ਛੱਡਾਂਗੇ। ਤੇ ਅਸੀਂ ਰੋਸ ਪ੍ਰਦਰਸ਼ਨ ਲਈ ਬੈਠੇ ਆ ਤੇ ਡੀਐਸਪੀ ਸਾਹਿਬ ਕਹਿ ਰਹੇ ਵੀ ਰੋਸ ਪ੍ਰਦਰਸ਼ਨ ਨਹੀਂ ਕਰਨ ਦੇਣਾ। ਮੈਂ ਸਾਡਾ ਰਾਈਟ ਹੱਕ ਬਣਦਾ ਵੀ ਤੁਸੀਂ ਕੁੱਟਣਾ ਵੀ ਆ ਤੇ ਕਹਿੰਦੇ ਰੋਣ ਵੀ ਨਹੀਂ ਦੇਣਾ, ਇਹ ਤਾਂ ਨਾਇਨਸਾਫੀ ਆ, ਗਲਤ ਗੱਲ ਆ, ਕਿਉਂਕਿ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਇਹ ਸਾਡਾ ਰੋਸ ਪ੍ਰਦਰਸ਼ਨ ਓਨਾ ਚਿਰ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਜੇਕਰ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਫਿਰ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਰੋਸ ਪ੍ਰਦਰਸ਼ਨ ਕਰਾਂਗੇ। ਇੱਕ ਦਿਨ, ਦੋ ਦਿਨ, ਜਿੰਨੇ ਦਿਨ ਸਾਡੇ ਕਿਸਾਨ ਆਗੂਆਂ ਨਹੀਂ ਛੱਡਿਆ ਜਾਂਦਾ, ਰੋਸ ਪ੍ਰਦਰਸ਼ਨ ਕਰਾਂਗੇ। ਬਿਲਕੁਲ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ, ਕਿਉਂਕਿ ਡੀਐਸਪੀ ਸਾਹਿਬ ਕਹਿ ਰਹੇ ਸੀ ਤੁਸੀਂ ਥਾਣੇ ਦੇ ਅੰਦਰ ਧਰਨਾ ਨਹੀਂ ਚਲਾ ਸਕਦੇ। ਮੈਂ ਥਾਣਾ ਸਾਡਾ ਠੀਕ ਆ, ਬਿਲਕੁਲ ਸਾਡੇ ਇੱਥੋਂ ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ, ਸਾਡਾ ਇਹ ਠੀਕ ਆ, ਕੋਈ ਮੁਲਾਜ਼ਮ ਅਫਸਰ ਆਉਂਦਾ ਕੁਝ ਸਮੇਂ ਲਈ ਉੱਥੇ ਡਿਊਟੀ ਕਰਦਾ, ਉਸ ਤੋਂ ਅੱਗੇ ਜਾ ਕਰੂਗਾ, ਪਰ ਸਾਡਾ ਤਾਂ ਥਾਣਾ ਨਾ ਨਿੱਜੀ, ਸਾਡਾ ਆਪਦਾ। ਅਸੀਂ ਕੱਲ੍ਹ ਨੂੰ ਕੋਈ ਵੀ ਦਰਖਾਸਤ ਆ, ਕੋਈ ਸਮੱਸਿਆ ਅਸੀਂ ਲੈ ਕੇ ਆਉਣੀ ਆ ਤੁਹਾਡੇ ਕੋਲ, ਤੇ ਜੇ ਸਾਡਾ ਜੇ ਨਜਾਇਜ਼ ਕਿਸਾਨ ਆਗੂਆਂ ਨੂੰ ਅਰੈਸਟ ਕੀਤਾ ਆ, ਅਸੀਂ ਰੋਸ ਪ੍ਰਦਰਸ਼ਨ ਵੀ ਕਰਨਾ ਜਿਹੜਾ ਸਾਡਾ ਹੱਕ ਬਣਦਾ।